ਨੂੰ ਕੁੱਟ ਕੇ ਕਸੂਤੀ ਫਸੀ ਪੁਲਿਸ ਤੇ ਨਾਲ ਸਰਕਾਰ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਸਰਬਣ ਸਿੰਘ ਪੰਧੇਰ ਦੇ ਵੱਲੋਂ ਦੇ ਦਿੱਤੀ ਗਈ ਹੈ। ਜਿਸ ਤਰੀਕੇ ਦੇ ਨਾਲ ਕੱਲ ਅੰਮ੍ਰਿਤਸਰ ਦੇ ਵਿੱਚ ਕਿਸਾਨ ਗੜੇਮਾਰੀ ਦੀ ਫਸਲ ਗੜੇਮਾਰੀ ਦੇ ਨਾਲ ਫਸਲ ਖਰਾਬ ਹੋਈ ਦਾ ਮੁਆਵਜ਼ੇ ਸਮੇਤ ਹੋਰ ਕਈ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਦੇ ਲਈ ਜਾ ਰਹੇ ਸੀ, ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੀ, ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਕੁੱਟਿਆ ਗਿਆ, ਜ਼ੁਲਮ ਕੀਤਾ ਗਿਆ, ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਗਿਆ। ਕਈ ਕਿਸਾਨ ਲਹੂ ਲੁਹਾਨ ਹੋਏ, ਪੱਗਾਂ ਤੱਕ ਲੱਥੀਆਂ ਗਈਆਂ ਕਿਸਾਨਾਂ ਦੀਆਂ। ਕਿਹਾ ਕਿਸਾਨਾਂ ਨੂੰ ਕਿ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ, ਹੁਣ ਕਹਿੰਦੇ ਗੱਡੀ ਤਿਆਰ ਖੜੀ ਆ, ਚੁੱਪ ਕਰਕੇ ਕਹਿੰਦੇ ਗ੍ਰਿਫਤਾਰੀਆਂ ਦੇ ਦਿਓ, ਨਹੀਂ ਤਾਂ ਫਿਰ ਅਸੀਂ ਧੱਕਾ ਕਰ ਦਾਂਗੇ। ਤਾਂ ਉਹੀ ਗੱਲ ਹੋਈ, ਫਿਰ ਧੱਕਾ ਕਰਿਆ, ਕਈ ਕਿਸਾਨ ਕੁੱਟੇ। ਤਾਂ ਅੱਜ ਸਰਬਣ ਸਿੰਘ ਪੰਧੇਰ ਨੇ ਸਿੱਧੀ ਚੇਤਾਵਨੀ ਦਿੱਤੀ, ਅੱਗ ਬਬੂਲੇ ਹੋਏ ਸਰਬਣ ਸਿੰਘ ਪੰਧੇਰ ਆਖਰ ਕੀ ਕੁਝ ਕਹਿ ਰਹੇ ਨੇ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ, ਅੰਮ੍ਰਿਤਸਰ ਦੇ ਵਿੱਚ ਕੱਲ ਕਿਸਾਨ ਗੜੇਮਾਰੀ ਦਾ ਮੁਆਵਜ਼ਾ ਲੈਣ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੁਲਿਸ ਜ਼ਬਰ ਕਰਕੇ ਜੋ ਗ੍ਰਿਫਤਾਰੀਆਂ ਕੀਤੀ, ਉਹਦੀਆਂ ਨਿੰਦਾ ਕਰਦੇ ਆ। ਜਦੋਂ ਪੁਲਿਸ ਨਾਲ ਸਹਿਮਤੀ ਬਣ ਗਈ ਸੀ ਵੀ ਕਿਸੇ ਗਰਾਊਂਡ 'ਚ ਬਹਿ ਕੇ ਮੰਗ ਪੱਤਰ ਦੇਣਾ, ਤੇ ਫਿਰ ਜ਼ਬਰ ਦਾ ਸਵਾਲ ਨਹੀਂ ਸੀ ਹੈਗਾ। ਇਹ ਪੁਲਿਸ ਰਾਜ ਜਿਹੜਾ ਪੰਜਾਬ 'ਚ ਸਥਾਪਿਤ ਆ, ਉਹਦੀ ਨਿਸ਼ਾਨਦੇਹੀ ਕਰਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਬੀਬੀਐਮਬੀ ਦੇ ਉੱਤੇ ਜਿਵੇਂ ਕੇਂਦਰ ਦੀਆਂ ਸਰਕਾਰਾਂ ਪੰਜਾਬ ਨਾਲ ਧੱਕਾ ਕਰਦੀਆਂ ਰਹੀਆਂ ਨੇ, ਸਾਰੀ ਦੁਨੀਆ ਜਾਣਦੀ ਆ, ਪਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਵੇਂ ਰਲ ਕੇ ਰਾਜਨੀਤੀ ਕੀਤੀ ਉਹਨੇ ਪਾਣੀ ਵਾਲੇ ਮਸਲੇ ਦੇ ਉੱਤੇ, ਹੁਣ ਜਿਹੜਾ ਵਾ ਕੇਂਦਰੀ ਬਲਾਂ ਦਾ ਜਿਹੜਾ ਬੀਬੀਐਮਬੀ ਤੇ ਕਬਜ਼ਾ ਕਰਵਾ ਲਿਆ। ਹੁਣ ਬਾਈ ਵਿਰੋਧ ਕਰਦੇ ਰਹੋ, ਇਹ ਨਾਕਾਮੀ ਨੂੰ ਉਹ ਦੱਸੇ ਪੰਜਾਬੀਆਂ ਨੂੰ ਵਿੱਚੋਂ ਖੱਟਿਆ ਕੀ ਹੈਗਾ ਵਾ। ਇਸ ਦੇ ਨਾਲ ਨਾਲ ਜਿਹੜਾ ਪੂਰੇ ਪੰਜਾਬ ਦੇ ਅੰਦਰ ਕਾਰਪੋਰੇਟ ਦੀਆਂ ਨੀਤੀਆਂ ਤਹਿਤ ਜਿਹੜਾ ਦੁਨੀਆ ਦੇ ਵਿੱਚ ਆਰਥਿਕ ਮਾਡਲ, ਇਕਨੋਮਿਕਸ ਮਾਡਲ ਲੱਦਿਆ ਜਾ ਰਿਹਾ ਵੀ ਪਿੰਡਾਂ ਨੂੰ ਉਜਾੜ ਕੇ ਸਸਤੀ ਲੇਬਰ ਸ਼ਹਿਰਾਂ 'ਚ ਸਥਾਪਿਤ ਕਰਨੀ ਆ ਤੇ ਜਿਹੜਾ ਵੀ ਖੇਤੀ ਸੈਕਟਰ ਆ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣਾ, ਉਹਦੇ ਤਹਿਤ ਹੀ ਜਿਹੜਾ ਲੁਧਿਆਣੇ ਦਾ ਅਰਬਨ ਅਸਟੇਟ ਦਾ ਇਸ਼ੂ ਜਿਹੜਾ ਇੰਨਾ ਉੱਭਰ ਕੇ ਆ ਰਿਹਾ, ਅੱਡ ਅੱਡ ਫਿਗਰਾਂ ਨੇ, ਚੌਵੀ ਹਜ਼ਾਰ ਕਿੱਲਾ, ਛੱਬੀ ਹਜ਼ਾਰ ਕਿੱਲਾ, ਪਿੰਡਾਂ ਦੀ ਗਿਣਤੀ ਕੋਈ ਚੁਤਾਲੀ, ਕੋਈ ਤੀਹ, ਕੋਈ ਸੱਠ, ਪੰਜਾਹ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਰਿਹਾ। ਇਹ ਵੀ ਕੇਂਦਰ ਨਾਲ ਰਲ ਕੇ ਖੇਤੀ ਸੈਕਟਰ ਨੂੰ ਬਰਬਾਦ ਕਰਨ ਲਈ ਭਗਵੰਤ ਮਾਨ ਕਰਨ ਜਾ ਰਿਹਾ। ਔਰ ਇਹਦੋਂ ਪਹਿਲੋਂ ਭਾਰਤਮਾਲਾ ਯੋਜਨਾ ਤਹਿਤ ਜਿਵੇਂ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਅਖੌਤੀ ਵਿਕਾਸ ਦੇ ਨਾਂ ਤੇ ਔਰ ਮੀਡੀਆ ਦੇ ਵਿੱਚ ਸਾਨੂੰ ਵਿਲਨ ਦੱਸਣਾ ਵੀ ਇਹ ਵਿਕਾਸ ਦੇ ਵਿਰੋਧੀ ਨੇ, ਇਹ ਵਿਕਾਸ ਦਾ ਫਾਇਦਾ ਕਿਹਨਾਂ ਨੂੰ ਦੇਣਾ ਚਾਹੁੰਦੇ ਹੋ, ਇਹ ਵੀ ਥੋੜਾ ਜਿਹਾ ਦੇਖ ਲਓ, ਇਹ ਵੀ ਧੱਕਾ ਹੋ ਰਿਹਾ। ਤੇ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਵਾ। ਹੁਣ ਖਾਸ ਕਰਕੇ ਮੋਦੀ ਸਰਕਾਰ, ਜੋ ਪਹਿਲੋਂ ਪੁਲਵਾਮਾ ਹੋਇਆ ਸੀ ਔਰ ਉਹ ਤੋਂ ਬਾਅਦ ਜੋ ਪਹਿਲਗਾਮ ਹੋਇਆ, ਪਹਿਲਗਾਮ ਦੇ ਅੱਤਵਾਦੀ ਘਟਨਾ ਦੀ ਸਾਰੀ ਦੁਨੀਆ ਨੇ ਨਿੰਦਾ ਕੀਤੀ ਆ। ਜਿਵੇਂ ਭਾਰਤ ਪਾਕਿਸਤਾਨ ਦੇ ਵਿੱਚ ਜੰਗੀ ਹਾਲਾਤ ਬਣੇ, ਜਿਵੇਂ ਟਰੰਪ ਸਾਹਿਬ ਕਹਿੰਦੇ ਵੀ ਮੈਂ ਦਬਕਾ ਮਾਰ ਕੇ ਰੋਕ ਦਿੱਤੇ, ਉਹਦੇ ਵਿੱਚ ਜਿਹੜੇ ਜਵਾਨ ਸ਼ਹੀਦ ਹੋਏ, ਨਾਗਰਿਕ ਸ਼ਹੀਦ ਹੋਏ, ਉਹਨਾਂ ਹੁਣ ਲਾਸ਼ਾਂ ਦੇ ਉੱਤੇ ਮੋਦੀ ਸਰਕਾਰ ਰਾਜਨੀਤੀ ਕਰ ਰਹੀ, ਉਹ 'ਚੋਂ ਵੀ ਵੋਟਾਂ ਭਾਲਣ ਦਾ ਯਤਨ ਹੋ ਰਿਹਾ, ਜੋ ਮੈਨੂੰ ਨਹੀਂ ਲੱਗਦਾ ਠੀਕ ਹੈਗਾ। ਜਸਟਿਸ ਮਹਿਤਾਬ ਸਿੰਘ ਦੀ ਅਗਵਾਈ ਜਿਹੜੀ ਕਮੇਟੀ ਬਣੀ ਸੀ ਕਿਸਾਨਾਂ ਲਈ, ਬੇਸ਼ੱਕ ਉਹ ਕਮੇਟੀ ਨੂੰ ਨਕਾਰਿਆ ਸੀ, ਅੱਜ ਉਹਦੀਆਂ ਗੱਲਾਂ ਆ ਰਹੀਆਂ ਵੀ ਭਾਰਤ ਪੱਧਰ ਤੇ ਕਿਸਾਨ ਕਰਜ਼ਾ ਰਾਹਤ ਕਮਿਸ਼ਨ ਦੇਸ਼ ਵਿਆਪੀ ਬਣਾਉਣ ਦੀਆਂ ਗੱਲਾਂ ਆ ਰਹੀਆਂ ਨੇ। ਇਹੀ ਗੱਲਾਂ ਅਸੀਂ ਪਹਿਲੋਂ ਰੱਖਿਆ ਸੀ ਵੀ ਕੇਰਲਾ ਨੇ ਬਹੁਤ ਸਾਰੀ ਫਸਲਾਂ ਤੇ ਲੀਗਲ ਗਰੰਟੀ ਕਾਨੂੰਨ ਦਿੱਤਾ ਹੈਗਾ, ਔਰ ਅੱਜ ਇਹ ਮੰਗ ਫੇਰ ਉੱਭਰਵੀਂ ਆ ਵੀ ਕਿਸਾਨਾਂ ਮਜ਼ਦੂਰਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਾ ਜਾਵੇ ਤੇ ਕਰਜ਼ਾ ਮੁਕਤ ਕੀਤਾ ਜਾਵੇ। ਭਾਵੇਂ ਇਹ ਕਮੇਟੀ ਵੀ ਚੰਗੀਆਂ ਸਿਫਾਰਸ਼ਾਂ ਕਰ ਦਵੇ ਕਿਸਾਨਾਂ ਲਈ, ਫਿਰ ਕੀ ਹੋਊ? ਸਰਕਾਰ ਨੇ ਪਹਿਲੋਂ ਵੀ ਤਾਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸਾਡੇ ਹੱਕ 'ਚ ਆਈ ਹੋਈ ਆ, ਸਾਡੀ ਉਹਦੇ ਉਹ ਉਹ ਅਜੇ ਤੱਕ ਲਾਗੂ ਕਿਉਂ ਨਹੀਂ ਕੀਤੀ ਗਈ? ਇਹ ਤੋਂ ਪਹਿਲੋਂ ਵੀ ਬਹੁਤ ਸਾਰੀਆਂ ਰਿਪੋਰਟਾਂ, ਬਹੁਤ ਸਾਰੇ ਸੁਪਰੀਮ ਕੋਰਟ ਦੇ ਫੈਸਲੇ ਆਪਣੇ ਹੱਕ 'ਚ ਜਿਹੜੇ ਅਜੇ ਤੱਕ ਲਾਗੂ ਨਹੀਂ ਹੋਏ। ਔਰ ਇਹਦੀ ਨਾਲ ਦੀ ਨਾਲ ਜੋ ਗਾਜ਼ਾ ਦੇ ਉੱਤੇ, ਜੋ ਫਲਸਤੀਨੀਆਂ ਦੇ ਉੱਤੇ ਔਰ ਜੋ ਇਸਰਾਇਲ ਤੇ ਹਮਾਸ ਦਾ ਇਸ ਵੇਲੇ ਟਕਰਾਅ ਚੱਲ ਰਿਹਾ, ਠੀਕ ਆ, ਕੋਈ ਅੱਤਵਾਦੀ ਟਿਕਾਣੇ ਉੱਤੇ ਕੋਈ ਸਟੇਟ ਕਾਰਵਾਈ ਕਰਦਾ, ਇੱਕ ਇਸ਼ੂ ਹੁੰਦਾ। ਇਹਦੇ ਨਾਲ ਦੀ ਜਿਹੜੀ ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ, ਅੰਮ੍ਰਿਤਸਰ ਦੇ ਵਿੱਚ ਕੱਲ ਕਿਸਾਨ ਗੜੇਮਾਰੀ ਦਾ ਮੁਆਵਜ਼ਾ ਲੈਣ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ, ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੁਲਿਸ ਜ਼ਬਰ ਕਰਕੇ ਜੋ ਗ੍ਰਿਫਤਾਰੀਆਂ ਕੀਤੀ, ਉਹਦੀਆਂ ਨਿੰਦਾ ਕਰਦੇ ਆ। ਜਦੋਂ ਪੁਲਿਸ ਨਾਲ ਸਹਿਮਤੀ ਬਣ ਗਈ ਸੀ ਵੀ ਕਿਸੇ ਗਰਾਊਂਡ 'ਚ ਬਹਿ ਕੇ ਮੰਗ ਪੱਤਰ ਦੇਣਾ, ਤੇ ਫਿਰ ਜ਼ਬਰ ਦਾ ਸਵਾਲ ਨਹੀਂ ਸੀ ਹੈਗਾ। ਇਹ ਪੁਲਿਸ ਰਾਜ ਜਿਹੜਾ ਪੰਜਾਬ 'ਚ ਸਥਾਪਿਤ ਆ, ਉਹਦੀ ਨਿਸ਼ਾਨਦੇਹੀ ਕਰਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਬੀਬੀਐਮਬੀ ਦੇ ਉੱਤੇ ਜਿਵੇਂ ਕੇਂਦਰ ਦੀਆਂ ਸਰਕਾਰਾਂ ਪੰਜਾਬ ਨਾਲ ਧੱਕਾ ਕਰਦੀਆਂ ਰਹੀਆਂ ਨੇ, ਸਾਰੀ ਦੁਨੀਆ ਜਾਣਦੀ ਆ, ਪਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਵੇਂ ਰਲ ਕੇ ਰਾਜਨੀਤੀ ਕੀਤੀ ਉਹਨੇ ਪਾਣੀ ਵਾਲੇ ਮਸਲੇ ਦੇ ਉੱਤੇ, ਹੁਣ ਜਿਹੜਾ ਵਾ ਕੇਂਦਰੀ ਬਲਾਂ ਦਾ ਜਿਹੜਾ ਬੀਬੀਐਮਬੀ ਤੇ ਕਬਜ਼ਾ ਕਰਵਾ ਲਿਆ, ਹੁਣ ਬਾਈ ਵਿਰੋਧ ਕਰਦੇ ਰਹੋ। ਇਹ ਨਾਕਾਮੀ ਨੂੰ ਉਹ ਦੱਸੇ ਪੰਜਾਬੀਆਂ ਨੂੰ ਵਿੱਚੋਂ ਖੱਟਿਆ ਕੀ ਹੈਗਾ ਵਾ। ਇਸ ਦੇ ਨਾਲ ਨਾਲ ਜਿਹੜਾ ਪੂਰੇ ਪੰਜਾਬ ਦੇ ਅੰਦਰ ਕਾਰਪੋਰੇਟ ਦੀਆਂ ਨੀਤੀਆਂ ਤਹਿਤ ਜਿਹੜਾ ਦੁਨੀਆ ਦੇ ਵਿੱਚ ਆਰਥਿਕ ਮਾਡਲ, ਇਕਨੋਮਿਕਸ ਮਾਡਲ ਲੱਦਿਆ ਜਾ ਰਿਹਾ ਵੀ ਪਿੰਡਾਂ ਨੂੰ ਉਜਾੜ ਕੇ ਸਸਤੀ ਲੇਬਰ ਸ਼ਹਿਰਾਂ 'ਚ ਸਥਾਪਿਤ ਕਰਨੀ ਆ ਤੇ ਜਿਹੜਾ ਵੀ ਖੇਤੀ ਸੈਕਟਰ ਆ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣਾ, ਉਹਦੇ ਤਹਿਤ ਹੀ ਜਿਹੜਾ ਲੁਧਿਆਣੇ ਦਾ ਅਰਬਨ ਅਸਟੇਟ ਦਾ ਇਸ਼ੂ ਜਿਹੜਾ ਇੰਨਾ ਉੱਭਰ ਕੇ ਆ ਰਿਹਾ, ਅੱਡ ਅੱਡ ਫਿਗਰਾਂ ਨੇ, ਚੌਵੀ ਹਜ਼ਾਰ ਕਿੱਲਾ, ਛੱਬੀ ਹਜ਼ਾਰ ਕਿੱਲਾ, ਪਿੰਡਾਂ ਦੀ ਗਿਣਤੀ ਕੋਈ ਚੁਤਾਲੀ, ਕੋਈ ਤੀਹ, ਕੋਈ ਸੱਠ, ਪੰਜਾਹ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਰਿਹਾ। ਇਹ ਵੀ ਕੇਂਦਰ ਨਾਲ ਰਲ ਕੇ ਖੇਤੀ ਸੈਕਟਰ ਨੂੰ ਬਰਬਾਦ ਕਰਨ ਲਈ ਭਗਵੰਤ ਮਾਨ ਕਰਨ ਜਾ ਰਿਹਾ। ਔਰ ਇਹਦੋਂ ਪਹਿਲੋਂ ਭਾਰਤਮਾਲਾ ਯੋਜਨਾ ਤਹਿਤ ਜਿਵੇਂ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਅਖੌਤੀ ਵਿਕਾਸ ਦੇ ਨਾਂ ਤੇ ਔਰ ਮੀਡੀਆ ਦੇ ਵਿੱਚ ਸਾਨੂੰ ਵਿਲਨ ਦੱਸਣਾ ਵੀ ਇਹ ਵਿਕਾਸ ਦੇ ਵਿਰੋਧੀ ਨੇ, ਇਹ ਵਿਕਾਸ ਦਾ ਫਾਇਦਾ ਕਿਹਨਾਂ ਨੂੰ ਦੇਣਾ ਚਾਹੁੰਦੇ ਹੋ, ਇਹ ਵੀ ਥੋੜਾ ਜਿਹਾ ਦੇਖ ਲਓ, ਇਹ ਵੀ ਧੱਕਾ ਹੋ ਰਿਹਾ। ਤੇ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਵਾ। ਹੁਣ ਖਾਸ ਕਰਕੇ ਮੋਦੀ ਸਰਕਾਰ, ਜੋ ਪਹਿਲੋਂ ਪੁਲਵਾਮਾ ਹੋਇਆ ਸੀ ਔਰ ਉਹ ਤੋਂ ਬਾਅਦ ਜੋ ਪਹਿਲਗਾਮ ਹੋਇਆ, ਪਹਿਲਗਾਮ ਦੇ ਅੱਤਵਾਦੀ ਘਟਨਾ ਦੀ ਸਾਰੀ ਦੁਨੀਆ ਨੇ ਨਿੰਦਾ ਕੀਤੀ ਆ। ਜਿਵੇਂ ਭਾਰਤ ਪਾਕਿਸਤਾਨ ਦੇ ਵਿੱਚ ਜੰਗੀ ਹਾਲਾਤ ਬਣੇ, ਜਿਵੇਂ ਟਰੰਪ ਸਾਹਿਬ ਕਹਿੰਦੇ ਵੀ ਮੈਂ ਦਬਕਾ ਮਾਰ ਕੇ ਰੋਕ ਦਿੱਤੇ, ਉਹਦੇ ਵਿੱਚ ਜਿਹੜੇ ਜਵਾਨ ਸ਼ਹੀਦ ਹੋਏ, ਨਾਗਰਿਕ ਸ਼ਹੀਦ ਹੋਏ, ਉਹਨਾਂ ਹੁਣ ਲਾਸ਼ਾਂ ਦੇ ਉੱਤੇ ਮੋਦੀ ਸਰਕਾਰ ਰਾਜਨੀਤੀ ਕਰ ਰਹੀ, ਉਹ 'ਚੋਂ ਵੀ ਵੋਟਾਂ ਭਾਲਣ ਦਾ ਯਤਨ ਹੋ ਰਿਹਾ, ਜੋ ਮੈਨੂੰ ਨਹੀਂ ਲੱਗਦਾ ਠੀਕ ਹੈਗਾ। ਜਸਟਿਸ ਮਹਿਤਾਬ ਸਿੰਘ ਦੀ ਅਗਵਾਈ ਜਿਹੜੀ ਕਮੇਟੀ ਬਣੀ ਸੀ ਕਿਸਾਨਾਂ ਲਈ, ਬੇਸ਼ੱਕ ਉਹ ਕਮੇਟੀ ਨੂੰ ਨਕਾਰਿਆ ਸੀ, ਅੱਜ ਉਹਦੀਆਂ ਗੱਲਾਂ ਆ ਰਹੀਆਂ ਵੀ ਭਾਰਤ ਪੱਧਰ ਤੇ ਕਿਸਾਨ ਕਰਜ਼ਾ ਰਾਹਤ ਕਮਿਸ਼ਨ ਦੇਸ਼ ਵਿਆਪੀ ਬਣਾਉਣ ਦੀਆਂ ਗੱਲਾਂ ਆ ਰਹੀਆਂ ਨੇ। ਇਹੀ ਗੱਲਾਂ ਅਸੀਂ ਪਹਿਲੋਂ ਰੱਖਿਆ ਸੀ ਵੀ ਕੇਰਲਾ ਨੇ ਬਹੁਤ ਸਾਰੀ ਫਸਲਾਂ ਤੇ ਲੀਗਲ ਗਰੰਟੀ ਕਾਨੂੰਨ ਦਿੱਤਾ ਹੈਗਾ, ਔਰ ਅੱਜ ਇਹ ਮੰਗ ਫੇਰ ਉੱਭਰਵੀਂ ਆ ਵੀ ਕਿਸਾਨਾਂ ਮਜ਼ਦੂਰਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਾ ਜਾਵੇ ਤੇ ਕਰਜ਼ਾ ਮੁਕਤ ਕੀਤਾ ਜਾਵੇ। ਭਾਵੇਂ ਇਹ ਕਮੇਟੀ ਵੀ ਚੰਗੀਆਂ ਸਿਫਾਰਸ਼ਾਂ ਕਰ ਦਵੇ ਕਿਸਾਨਾਂ ਲਈ, ਫਿਰ ਕੀ ਹੋਊ? ਸਰਕਾਰ ਨੇ ਪਹਿਲੋਂ ਵੀ ਤਾਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸਾਡੇ ਹੱਕ 'ਚ ਆਈ ਹੋਈ ਆ, ਸਾਡੀ ਉਹਦੇ ਉਹ ਉਹ ਅਜੇ ਤੱਕ ਲਾਗੂ ਕਿਉਂ ਨਹੀਂ ਕੀਤੀ ਗਈ? ਇਹ ਦੋ
ਸਰਵਣ ਸਿੰਘ ਪੰਧੇਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਦੋ ਟੁੱਕ ਜਵਾਬ ਦੇ ਦਿੱਤਾ, ਕਿਉਂਕਿ ਪਹਿਲਾਂ ਕਹਿੰਦੇ ਅਸੀਂ ਪਿਆਰ ਨਾਲ ਚੱਲ ਰਹੇ ਸੀ, ਪਰ ਹੁਣ ਕਹਿੰਦੇ ਸਰਕਾਰ ਸਾਡੇ ਨਾਲ ਦਿਨੋਂ ਦਿਨ ਧੱਕਾ ਕਰ ਰਹੀ ਆ। ਪਰ ਕਹਿੰਦੇ ਹੁਣ ਪਾਣੀ ਪੁਲਾਂ ਤੋਂ ਉੱਪਰ ਦੀ ਲੰਘ ਗਿਆ, ਹੁਣ ਅਸੀਂ ਫਿਰ ਇਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਤਾਂ ਬਹੁਤ ਕਰ ਲਿਆ, ਪਰ ਹੁਣ ਰਣਨੀਤੀ ਬਣਾ ਕੇ ਕਰਾਂਗੇ। ਰਣਨੀਤੀ ਵੀ ਦੱਸ ਦਿੱਤੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਤਾਂ ਕੱਲ ਬਹੁਤ ਜ਼ਿਆਦਾ ਝੜਪ ਪੁਲਿਸ ਤੇ ਕਿਸਾਨਾਂ ਵਿਚਾਲੇ ਦੇਖਣ ਨੂੰ ਮਿਲੀ, ਤਾਂ ਉਧਰ ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਜ਼ਮੀਨਾਂ ਐਕਵਾਇਰ ਕਰਨ ਦੇ ਲਈ ਜਦੋਂ ਪ੍ਰਸ਼ਾਸਨ ਆਉਂਦਾ, ਉਸ ਵੇਲੇ ਵੀ ਖੇਤਾਂ ਦੇ ਵਿੱਚ ਘੜੀਸ ਘੜੀਸ ਕੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਹਰ ਦਿਨ ਦੇਖਣ ਨੂੰ ਮਿਲ ਰਹੀਆਂ, ਤਾਂ ਖੇਤ ਜਿਹੜੇ ਜੰਗ ਦਾ ਮੈਦਾਨ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਕਰਕੇ ਸਰਵਣ ਸਿੰਘ ਪੰਧੇਰ ਹੁਣ ਸਿੱਧੇ ਹੋ ਗਏ। ਫਿਰ ਉਧਰ ਜਗਜੀਤ ਸਿੰਘ ਡੱਲੇਵਾਲ ਨੇ ਚੇਤਾਵਨੀ, ਇੱਧਰ ਸਰਵਣ ਸਿੰਘ ਪੰਧੇਰ ਨੇ, ਤਾਂ ਹੁਣ ਕੋਈ